ਗੁਰਾਇਆ ਇਲਾਕੇ ਵਿੱਚ ਚੋਰਾਂ ਤੇ ਲੁਟੇਰਿਆਂ ਵੱਲੋਂ ਵਾਰਦਾਤਾਂ ਨੂੰ ਲਗਾਤਾਰ ਅੰਜਾਮ ਦਿੱਤਾ ਜਾ ਰਿਹਾ ਹੈ। ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਗੁਰਾਇਆ ਮੁੱਖ ਚੌਂਕ ਦੇ ਬਿਲਕੁਲ ਨੇੜੇ, ਜਿੱਥੇ ਚੌਂਕ 'ਚ ਪੁਲਿਸ ਦੀ ਈਆਰਵੀ ਗੱਡੀ ਤੇ ਮੁਲਾਜ਼ਮ ਮੌਜੂਦ ਹੁੰਦੇ ਹਨ। ਉਸ ਦੇ ਨੇੜੇ ਹੀ ਜ਼ਿਮੀਂਦਾਰ ਸੀਡ ਸਟੋਰ ਹੈ, ਜਿੱਥੇ ਚੋਰਾਂ ਨੇ ਦੁਕਾਨ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ, ਪਰ ਚੋਰ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ 'ਚ ਅਸਫਲ ਸਾਬਤ ਹੋਏ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਵਿਸ਼ਾਲ ਨੇ ਦੱਸਿਆ ਕਿ ਉਹ ਸੱਤ ਵਜੇ ਦੇ ਕਰੀਬ ਦੁਕਾਨ ਤੇ ਆਏ ਤਾਂ ਦੇਖਿਆ ਜ਼ਿਮੀਂਦਾਰ ਸੀਡ ਸਟੋਰ ਦੀ ਦੁਕਾਨ ਦਾ ਸ਼ਟਰ ਤੋੜਨ ਦੀ ਕੋਸ਼ਿਸ਼ ਕੀਤੀ ਹੋਈ ਸੀ ਅਤੇ ਸ਼ਟਰ ਨੂੰ ਨੁਕਸਾਨ ਪਹੁੰਚਾਇਆ ਹੋਇਆ ਸੀ ਤੇ ਬਾਹਰ ਲੱਗਾ ਸੀਸੀਟੀਵੀ ਕੈਮਰਾ ਵੀ ਘੁਮਾਇਆ ਹੋਇਆ ਸੀ, ਜਿਸ ਦੀ ਸੂਚਨਾ ਉਸਨੇ ਦੁਕਾਨ ਮਾਲਕ ਨੂੰ ਦਿੱਤੀ, ਜਿਨ੍ਹਾਂ ਨੇ ਆ ਕੇ ਸੀਸੀਟੀਵੀ ਕੈਮਰਾ ਚੈੱਕ ਕੀਤਾ ਤੇ ਦੇਖਿਆ ਮੋਟਰਸਾਈਕਲ ਤੇ ਦੋ ਨੌਜਵਾਨ ਆਏ, ਜਿਨ੍ਹਾਂ ਵੱਲੋਂ ਸ਼ਟਰ ਤੋੜਨ ਦੀ ਕੋਸ਼ਿਸ਼ ਕੀਤੀ ਗਈ। ਉਨ੍ਹਾਂ ਦੱਸਿਆ ਕਿ ਇੱਥੇ ਇੱਕ ਚੌਕੀਦਾਰ ਮੌਜੂਦ ਹੁੰਦਾ ਹੈ, ਪਰ ਚੌਕੀਦਾਰ ਦੇ ਜਾਣ ਤੋਂ ਬਾਅਦ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ। ਇਸ ਸੰਬੰਧੀ ਉਨ੍ਹਾਂ ਨੇ ਗੁਰਾਇਆ ਪੁਲਿਸ ਨੂੰ ਸ਼ਿਕਾਇਤ ਦੇ ਦਿੱਤੀ ਹੈ। ਪੁਲਿਸ ਨੇ ਮੌਕੇ ਤੇ ਆ ਕੇ ਆਪਣੀ ਕਾਰਵਾਈ ਸ਼ੁਰੂ ਕਰ ਦਿੱਤੀ।
ਭਾਜੀ, ਮੇਰਾ ਨਾਮ ਵਿਸ਼ਾਲ ਹੈ ਜੀ ਤੇ ਜੀ ਮੈਂ ਕਰੀਬਨ ਸੱਤ ਕੁ ਵਜੇ ਇੱਥੇ ਦੁਕਾਨ ਤੇ ਆਇਆ ਤੇ ਦੁਕਾਨ ਤੇ ਜਦੋਂ ਆਇਆ ਜੀ, ਇਹਨਾਂ ਦਾ ਸਾਰਾ ਸਮਾਨ ਇੱਧਰਲੇ ਸਾਡੇ ਸਾਈਡ ਤੇ ਸੀਗਾ, ਸਾਡੀ ਦੁਕਾਨ ਤੇ ਆਇਆ ਹੋਇਆ ਸੀਗਾ। ਤੇ ਜਦੋਂ ਮੈਂ ਜੀ ਇਹਨਾਂ ਸਮਾਨ ਚੱਕ ਕੇ ਇੱਧਰ ਨੂੰ ਕਰਨ ਲੱਗਾ ਹੀ ਸੀਗਾ, ਜਿੰਨਾ ਸਾਰਾ ਸਮਾਨ ਚੱਕ ਕੇ ਇੱਧਰ ਕਰਨ ਲੱਗਾ, ਮੇਰੀ ਇਹਨਾਂ ਦੀ ਨਿਗਾਹ ਪਈ ਕਿ ਇਹਨਾਂ ਸ਼ਟਰ ਜਿਹੜੇ ਆ ਪੱਟ ਹੋਏ ਸੀਗੇ। ਤੇ ਫਿਰ ਮੈਂ ਦੇਖਿਆ, ਮੈਂ ਕਿਹਾ ਜੇ ਪੱਟ ਵੀ ਹੋਏ ਕੈਮਰਾ ਦੇ ਦੇ। ਫਿਰ ਮੈਂ ਕੈਮਰਾ ਵੀ ਦੇਖਿਆ, ਇਹਨਾਂ ਦਾ ਕੈਮਰਾ ਵੀ ਸਾਡੀ ਦੁਕਾਨ ਨਾਲ ਸੀਗਾ। ਫਿਰ ਉਸ ਤੋਂ ਬਾਅਦ ਫਿਰ ਮੈਂ ਗੋਪੀ ਭਾਈ ਨੂੰ ਵੀ ਫੋਨ ਲਾਇਆ ਤੇ ਜੀ ਪੁਲਿਸ ਵਾਲੇ ਵੀ ਆਪਣੀ ਸਾਰਾ ਕਾਰਵਾਈ ਕੁਰਵਾਈ ਕਰਕੇ ਗਏ ਜੀ। ਹਾਂਜੀ।
ਸ਼ਟਰ ਤੋੜਨ ਦੀ ਕੋਸ਼ਿਸ਼?
ਹਾਂਜੀ, ਸ਼ਟਰ ਤੋੜਨ ਦੀ ਕੋਸ਼ਿਸ਼ ਕੀਤੀ ਪਰ ਉਹਨਾਂ ਟੁੱਟਾ ਨਹੀਂ, ਇਸ ਗੱਲ ਦਾ ਬਚਾਅ ਹੋ ਗਿਆ। ਤੇ ਬਾਕੀ ਅਸੀਂ ਤਾਂ ਇਹੀ ਕਹਿੰਦੇ ਆ ਜੀ, ਸਾਡੀ ਤਾਂ ਮਾਰਕੀਟ ਵਿੱਚ ਜਿਹੜਾ ਅੱਜ ਹੋਇਆ ਕੱਲ ਵੀ ਹੋ ਸਕਦਾ ਹੈ ਜੀ।
ਕਿੰਨੇ ਵਜੇ ਦੇ ਇਹ ਹੋਏ?
ਇਹ ਕਰੀਬਨ, ਹਾਂਜੀ, ਕੈਮਰੇ ਹੀ ਦੇਖੇ ਚਾਰ ਵਜੇ ਤੋਂ ਬਾਅਦ ਦੀ ਗੱਲ ਹੈ। ਫਿਰ ਚਾਰ ਕੁ ਵਜੇ ਦੀ ਚੌਕੀਦਾਰ ਆਪਣੇ ਘਰ ਨੂੰ ਚੱਲ ਜਾਂਦੇ ਆ।
ਕਿੰਨੇ ਬੰਦੇ ਆਂਦੇ ਪਏ ਕੈਮਰੇ 'ਚ?
ਬੰਦੇ ਵਿੱਚ ਜੀ ਦੋ ਤਾਂ ਆਉਂਦੇ ਪਏ ਆ ਜੀ। ਪਹਿਲਾ ਜਿਹੜਾ ਬੰਦਾ ਆਇਆ, ਉਹਨੇ ਮੂੰਹ ਤੇ ਰੁਮਾਲ ਰੱਖਿਆ ਹੋਇਆ ਸੀਗਾ। ਉਹਨੇ ਅੰਦਰ ਆ ਕੇ ਪਹਿਲਾਂ ਕੈਮਰਾ ਇੱਧਰ ਨੂੰ ਕੀਤਾ, ਫਿਰ ਦੂਜਾ ਬੰਦਾ ਨਾਲ ਆਇਆ ਜਿਹਦੇ ਕੋਲ ਸਮਾਨ ਸੀਗਾ, ਜੋ ਹਥਿਆਰ ਸੀ ਆਪਣਾ, ਉਹਨਾਂ ਨੇ ਜਿਹੜਾ ਪੱਟਣ ਦੀ ਕੋਸ਼ਿਸ਼ ਕੀਤੀ ਸੀ।
ਪੁਲਿਸ ਵਾਲੇ ਆਏ ਸੀ?
ਹਾਂਜੀ, ਪੁਲਿਸ ਵਾਲੇ ਆਏ ਸੀਗੇ ਜੀ, ਉਹ ਕਰਕੇ।
ਗੁਰਾਇਆ ਇਲਾਕੇ ਵਿੱਚ ਚੋਰਾਂ ਤੇ ਲੁਟੇਰਿਆਂ ਵੱਲੋਂ ਵਾਰਦਾਤਾਂ ਨੂੰ ਲਗਾਤਾਰ ਅੰਜਾਮ ਦਿੱਤਾ ਜਾ ਰਿਹਾ ਹੈ। ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਗੁਰਾਇਆ ਮੁੱਖ ਚੌਂਕ ਦੇ ਬਿਲਕੁਲ ਨੇੜੇ, ਜਿੱਥੇ ਚੌਂਕ 'ਚ ਪੁਲਿਸ ਦੀ ਈਆਰਵੀ ਗੱਡੀ ਤੇ ਮੁਲਾਜ਼ਮ ਮੌਜੂਦ ਹੁੰਦੇ ਹਨ। ਉਸ ਦੇ ਨੇੜੇ ਹੀ ਜ਼ਿਮੀਂਦਾਰ ਸੀਡ ਸਟੋਰ ਹੈ, ਜਿੱਥੇ ਚੋਰਾਂ ਨੇ ਦੁਕਾਨ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ, ਪਰ ਚੋਰ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ 'ਚ ਅਸਫਲ ਸਾਬਤ ਹੋਏ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਵਿਸ਼ਾਲ ਨੇ ਦੱਸਿਆ ਕਿ ਉਹ ਸੱਤ ਵਜੇ ਦੇ ਕਰੀਬ ਦੁਕਾਨ ਤੇ ਆਏ ਤਾਂ ਦੇਖਿਆ ਜ਼ਿਮੀਂਦਾਰ ਸੀਡ ਸਟੋਰ ਦੀ ਦੁਕਾਨ ਦਾ ਸ਼ਟਰ ਤੋੜਨ ਦੀ ਕੋਸ਼ਿਸ਼ ਕੀਤੀ ਹੋਈ ਸੀ ਅਤੇ ਸ਼ਟਰ ਨੂੰ ਨੁਕਸਾਨ ਪਹੁੰਚਾਇਆ ਹੋਇਆ ਸੀ ਤੇ ਬਾਹਰ ਲੱਗਾ ਸੀਸੀਟੀਵੀ ਕੈਮਰਾ ਵੀ ਘੁਮਾਇਆ ਹੋਇਆ ਸੀ, ਜਿਸ ਦੀ ਸੂਚਨਾ ਉਸਨੇ ਦੁਕਾਨ ਮਾਲਕ ਨੂੰ ਦਿੱਤੀ, ਜਿਨ੍ਹਾਂ ਨੇ ਆ ਕੇ ਸੀਸੀਟੀਵੀ ਕੈਮਰਾ ਚੈੱਕ ਕੀਤਾ ਤੇ ਦੇਖਿਆ ਮੋਟਰਸਾਈਕਲ ਤੇ ਦੋ ਨੌਜਵਾਨ ਆਏ, ਜਿਨ੍ਹਾਂ ਵੱਲੋਂ ਸ਼ਟਰ ਤੋੜਨ ਦੀ ਕੋਸ਼ਿਸ਼ ਕੀਤੀ ਗਈ।
ਉਨ੍ਹਾਂ ਦੱਸਿਆ ਕਿ ਇੱਥੇ ਇੱਕ ਚੌਕੀਦਾਰ ਮੌਜੂਦ ਹੁੰਦਾ ਹੈ, ਪਰ ਚੌਕੀਦਾਰ ਦੇ ਜਾਣ ਤੋਂ ਬਾਅਦ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ। ਇਸ ਸੰਬੰਧੀ ਉਨ੍ਹਾਂ ਨੇ ਗੁਰਾਇਆ ਪੁਲਿਸ ਨੂੰ ਸ਼ਿਕਾਇਤ ਦੇ ਦਿੱਤੀ ਹੈ। ਪੁਲਿਸ ਨੇ ਮੌਕੇ ਤੇ ਆ ਕੇ ਆਪਣੀ ਕਾਰਵਾਈ ਸ਼ੁਰੂ ਕਰ ਦਿੱਤੀ।
ਭਾਜੀ, ਮੇਰਾ ਨਾਮ ਵਿਸ਼ਾਲ ਹੈ ਜੀ ਤੇ ਜੀ ਮੈਂ ਕਰੀਬਨ ਸੱਤ ਕੁ ਵਜੇ ਇੱਥੇ ਦੁਕਾਨ ਤੇ ਆਇਆ ਤੇ ਦੁਕਾਨ ਤੇ ਜਦੋਂ ਆਇਆ ਜੀ, ਇਹਨਾਂ ਦਾ ਸਾਰਾ ਸਮਾਨ ਇੱਧਰਲੇ ਸਾਡੇ ਸਾਈਡ ਤੇ ਸੀ, ਸਾਡੀ ਦੁਕਾਨ ਤੇ ਆਇਆ ਹੋਇਆ ਸੀਗਾ। ਤੇ ਜਦੋਂ ਮੈਂ ਜੀ ਇਹਨਾਂ ਸਮਾਨ ਚੱਕ ਕੇ ਇੱਧਰ ਨੂੰ ਕਰਨ ਲੱਗਾ ਹੀ ਸੀਗਾ, ਜਿੰਨਾ ਸਾਰਾ ਸਮਾਨ ਚੱਕ ਕੇ ਇੱਧਰ ਕਰਨ ਲੱਗਾ, ਮੇਰੀ ਇਹਨਾਂ ਦੀ ਨਿਗਾਹ ਪਈ ਕਿ ਇਹਨਾਂ ਸ਼ਟਰ ਜਿਹੜੇ ਆ ਪੱਟ ਹੋਏ ਸੀਗੇ। ਤੇ ਫਿਰ ਮੈਂ ਦੇਖਿਆ, ਮੈਂ ਕਿਹਾ ਜੇ ਪੱਟ ਵੀ ਹੋਏ ਕੈਮਰਾ ਦੇ ਦੇ। ਫਿਰ ਮੈਂ ਕੈਮਰਾ ਵੀ ਦੇਖਿਆ, ਇਹਨਾਂ ਦਾ ਕੈਮਰਾ ਵੀ ਸਾਡੀ ਦੁਕਾਨ ਨਾਲ ਸੀਗਾ। ਫਿਰ ਉਸ ਤੋਂ ਬਾਅਦ ਫਿਰ ਮੈਂ ਗੋਪੀ ਭਾਈ ਨੂੰ ਵੀ ਫੋਨ ਲਾਇਆ ਤੇ ਜੀ ਪੁਲਿਸ ਵਾਲੇ ਵੀ ਆਪਣੀ ਸਾਰਾ ਕਾਰਵਾਈ ਕੁਰਵਾਈ ਕਰਕੇ ਗਏ ਜੀ।
ਹੂੰ ਕੀ ਸ਼ਟਰ ਤੋੜਨ ਦੀ ਕੋਸ਼ਿਸ਼ ਕੀਤੀ ਹੈ?
ਹਾਂਜੀ ਹਾਂਜੀ ਸ਼ਟਰ ਤੋੜਨ ਦੀ ਕੋਸ਼ਿਸ਼ ਕੀਤੀ ਪਰ ਉਹਨਾਂ ਟੁੱਟਾ ਨਹੀਂ, ਇਸ ਗੱਲ ਦਾ ਬਚਾਅ ਹੋ ਗਿਆ। ਤੇ ਬਾਕੀ ਅਸੀਂ ਤਾਂ ਇਹੀ ਕਹਿੰਦੇ ਆ ਜੀ, ਸਾਡੀ ਤਾਂ ਮਾਰਕੀਟ ਵਿੱਚ ਜਿਹੜਾ ਅੱਜ ਹੋਇਆ ਕੱਲ੍ਹ ਵੀ ਹੋ ਸਕਦਾ ਹੈ ਜੀ।
ਕਿੰਨੇ ਵਜੇ ਦੀ ਇਹ ਹੋਈ ਸੀਸੀਟੀਵੀ?
ਇਹ ਕਰੀਬਨ ਹਾਂਜੀ ਕੈਮਰੇ ਹੀ ਦੇਖੇ ਚਾਰ ਵਜੇ ਤੋਂ ਬਾਅਦ ਦੀ ਗੱਲ ਹੈ। ਫਿਰ ਚਾਰ ਕੁ ਵਜੇ ਦੀ ਚੌਂਕੀਦਾਰ ਆਪਣੇ ਘਰ ਨੂੰ ਚੱਲ ਜਾਂਦੇ ਆ।
ਕਿੰਨੇ ਬੰਦੇ ਆਂਦੇ ਪਏ ਕੈਮਰੇ 'ਚ?
ਬੰਦੇ ਵਿੱਚ ਜੀ ਦੋ ਤਾਂ ਆਉਂਦੇ ਪਏ ਆ ਜੀ। ਪਹਿਲਾ ਜਿਹੜਾ ਬੰਦਾ ਆਇਆ, ਉਹਨੇ ਮੂੰਹ ਤੇ ਰੁਮਾਲ ਰੱਖਿਆ ਹੋਇਆ ਸੀਗਾ। ਉਹਨੇ ਅੰਦਰ ਆ ਕੇ ਪਹਿਲਾਂ ਕੈਮਰਾ ਇੱਧਰ ਨੂੰ ਕੀਤਾ, ਫਿਰ ਦੂਜਾ ਬੰਦਾ ਨਾਲ ਆਇਆ ਜਿਹਦੇ ਕੋਲ ਸਮਾਨ ਸੀਗਾ, ਜੋ ਹਥਿਆਰ ਸੀ ਆਪਣਾ, ਉਹਨਾਂ ਨੇ ਜਿਹੜਾ ਪੱਟਣ ਦੀ ਕੋਸ਼ਿਸ਼ ਕੀਤੀ ਸੀ।
ਪੁਲਿਸ ਵਾਲੇ ਆਏ ਸੀ?
ਹਾਂਜੀ, ਪੁਲਿਸ ਵਾਲੇ ਆਏ ਸੀਗੇ ਜੀ, ਉਹ ਕਰਕੇ ਗਏ।